ਇੱਥੇ ਜੋ ਦਿਗਰੂਗਰਦੀ ਧਰਤੀ ਤੇ ਪਹੁੰਚੇ ਆ ਤੇ ਸੈਂਟਰਲ ਜੇਲ ਦਿਗਰੂਗਰ ਸਾੰਦ ਕੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਥੀ ਸਿੰਘਾਂ ਦੇ ਨਾਲ ਜੋ ਮੁਲਾਕਾਤ ਕਰਕੇ ਤੇ ਜੋ ਸਾਰੇ ਸਿੰਘਾਂ ਨੇ ਜੋ ਕੌਮ ਦਾ ਸ਼ੁਕਰਾਨਾ ਕੀਤਾ ਹੈ ਕਿ ਜੋ ਕੌਮ ਨੇ ਐਡਾ ਵੱਡਾ ਜੋ ਹੰਗਾਰਾ ਭਰਿਆ ਤੇ ਫਤਵਾ ਦਿੱਤਾ ਤੇ ਜੋ ਸਾਰੇ ਸਿੰਘ ਨੇ ਚੜ੍ਹਦੀ ਕਲਾ ਵਿਖੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਸੌ ਚੁੱਕ ਸਮਾਗਮ ਸੰਬੰਧੀ ਜੋ ਪੈਰਵੀ ਹੈ ਜੋ ਚਾਰਾ ਜੋਈ ਹੈ ਜੋਰਜੋਰ ਤਰੀਕੇ ਨਾਲ ਕੀਤੀ ਜਾ ਰਹੀ ਹੈ ਤੇ ਛੇਤੀ ਸਾਰੇ ਜਿਹੜੇ ਇਹ ਕੰਮ ਨੇ ਸੰਪੂਰਨ ਹੋਣਗੇ ਕੌਮ ਨੂੰ ਬੇਨਤੀ ਹੈ ਆਪਾਂ ਕਿਸੇ ਵੀ ਦੁਚਿੱਤੀ ਵਾਲੀਆਂ ਗੱਲਾਂ ਦੇ ਵਿੱਚ ਜਾਂ ਅਫਵਾਹਾਂ ਉੱਪਰ ਯਕੀਨ ਨਹੀਂ ਕਰਨਾ ਤੇ ਬਾਕੀ ਜਿਹੜੇ ਸਾਰੇ ਸਿੰਘਾਂ ਦੀ ਜੋ ਐਨਐਸਏ ਬਾਬਤ ਅਤੇ ਦੂਸਰੇ ਕੇਸਾਂ ਦੇ ਜਿਹੜੇ ਬਾਰੇ ਜਿਹੜੀ ਪੈਰਵੀ ਹੈ ਉਹ ਵੀ ਇੱਥੇ ਜੋ ਦਿਬਰੂਗੜ੍ਹ ਦੀ ਧਰਤੀ ਤੇ ਪਹੁੰਚੇ ਆ ਤੇ ਸੈਂਟਰਲ ਜੇਲ ਦਿਬਰੂਗੜ੍ਹ ਆਸਾਮ ਦੇ ਭਾਈ ਅਮਰਿਤਪਾਲ ਸਿੰਘ ਅਤੇ ਸਾਥੀ ਸਿੰਘਾਂ ਦੇ ਨਾਲ ਜੋ ਮੁਲਾਕਾਤ ਕਰਕੇ ਤੇ ਜੋ ਸਾਰੇ ਸਿੰਘਾਂ ਨੇ ਜੋ ਕੌਮ ਦਾ ਸ਼ੁਕਰਾਨਾ ਕੀਤਾ ਹੈ ਕਿ ਜੋ ਕੌਮ ਨੇ ਐਡਾ ਵੱਡਾ ਜੋ ਹੰਗਾਰਾ ਭਰਿਆ ਤੇ ਫਤਵਾ ਦਿੱਤਾ ਤੇ ਜੋ ਸਾਰੇ ਸਿੰਘ ਨੇ ਚੜ੍ਹਦੀ ਕਲਾ ਵਿੱਚ ਜੋ ਭਾਈ ਅਮਰਿਤਪਾਲ ਸਿੰਘ ਦੇ ਸੌ ਚੁੱਕ ਸਮਾਗਮ ਸੰਬੰਧੀ ਜੋ ਪੈਰਵੀ ਹੈ ਜੋ ਚਾਰਾਜੋਈ ਹੈ ਫੋਰਜੋਰ ਤਰੀਕੇ ਨਾਲ ਕੀਤੀ ਜਾ ਰਹੀ ਹੈ ਤੇ ਛੇਤੀ ਸਾਰੇ ਜਿਹੜੇ ਇਹ ਕਾਮ ਨੇ ਸੰਪੂਰਨ ਹੋਣਗੇ ਕੌਮ ਨੂੰ ਬੇਨਤੀ ਹੈ ਆਪਾਂ ਕਿਸੇ ਵੀ ਦੁਚਿੱਤੀ ਵਾਲੀਆਂ ਗੱਲਾਂ ਦੇ ਵਿੱਚ ਜਾਂ ਅਫਵਾਹਾਂ ਉੱਪਰ ਯਕੀਨ ਨਹੀਂ ਕਰਨਾ ਤੇ ਬਾਕੀ ਜਿਹੜੇ ਸਾਰੇ ਸਿੰਘਾਂ ਦੀ ਜੋ ਐਨਐਸਏ ਬਾਬਤ ਅਤੇ ਦੂਸਰੇ ਕੇਸਾਂ ਦੇ ਜਿਹੜੇ ਬਾਰੇ ਜਿਹੜੀ ਪੈਰਵੀ ਹੈ ਉਹ ਵੀ ਜਲ ਇੱਥੇ ਜੋ ਦਿਗਬਰੂਗੜ੍ਹ ਦੀ ਧਰਤੀ ਤੇ ਪਹੁੰਚੇ ਆ ਤੇ ਸੈਂਟਰਲ ਜੇਲ ਦਿਗਬਰੂਗੜ੍ਹ ਆសម្ਕੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਥੀ ਸਿੰਘਾਂ ਦੇ ਨਾਲ ਜੋ ਮੁਲਾਕਾਤ ਕਰਕੇ ਤੇ ਜੋ ਸਾਰੇ ਸਿੰਘਾਂ ਨੇ ਜੋ ਕੌਮ ਦਾ ਸ਼ੁਕਰਾਨਾ ਕੀਤਾ ਹੈ ਕਿ ਜੋ ਕੌਮ ਨੇ ਇਡਾ ਵੱਡਾ ਜੋ ਹੰਗਾਰਾ ਭਰਿਆ ਤੇ ਫਤਵਾ ਦਿੱਤਾ ਤੇ ਜੋ ਸਾਰੇ ਸਿੰਘ ਨੇ ਚੜ੍ਹਦੀ ਕਲਾ ਵਿਖੇ ਜੋ ਭਾਈ ਅਮਰਿਤਪਾਲ ਸਿੰਘ ਦੇ ਸੌ ਚੁੱਕ ਸਮਾਗਮ ਸੰਬੰਧੀ ਜੋ ਪੈਰਵੀ ਹੈ ਜੋ ਚਾਰਾਜੋਈ ਹੈ ਫੋਰ ਜੋਰ ਤਰੀਕੇ ਨਾਲ ਕੀਤੀ ਜਾ ਰਹੀ ਹੈ ਤੇ ਛੇਤੀ ਸਾਰੇ ਜਿਹੜੇ ਇਹ ਕੰਮ ਨੇ ਸੰਪੂਰਨ ਹੋਣਗੇ ਕੌਮ ਨੂੰ ਬੇਨਤੀ ਹੈ ਆਪਾਂ ਕਿਸੇ ਵੀ ਦੁਚਿੱਤੀ ਵਾਲੀਆਂ ਗੱਲਾਂ ਦੇ ਵਿੱਚ ਜਾਂ ਆਫਾਮਾ ਉੱਪਰ ਯਕੀਨ ਨਹੀਂ ਕਰਨਾ ਤੇ ਬਾਕੀ ਜਿਹੜੇ ਸਾਰੇ ਸਿੰਘਾਂ ਦੀ ਜੋ ਐਨਐਸਏ ਬਾਬਤ ਅਤੇ ਦੂਸਰੇ ਕੇਸਾਂ ਦੇ ਜਿਹੜੇ ਬਾਰੇ ਜਿਹੜੀ ਪੈਰਵੀ ਹੈ ਉਹ ਵੀ ਇੱਥੇ ਜੋ ਦਿਬਰੂਗੜ੍ਹ ਦੀ ਧਰਤੀ ਤੇ ਪਹੁੰਚੇ ਆ ਤੇ ਸੈਂਟਰਲ ਜੇਲ ਦਿਬਰੂਗੜ੍ਹ ਅਸਾਮ ਕੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਥੀ ਸਿੰਘਾਂ ਦੇ ਨਾਲ ਜੋ ਮੁਲਾਕਾਤ ਕਰਕੇ ਤੇ ਜੋ ਸਾਰੇ ਸਿੰਘਾਂ ਨੇ ਜੋ ਕੌਮ ਦਾ ਸ਼ੁਕਰਾਨਾ ਕੀਤਾ ਹੈ ਕਿ ਜੋ ਕੌਮ ਨੇ ਐਡਾ ਵੱਡਾ ਜੋ ਹੰਗਾਰਾ ਭਰਿਆ ਇਹ ਫਤਵਾ ਦਿੱਤਾ ਤੇ ਜੋ ਸਾਰੇ ਸਿੰਘ ਨੇ ਚੜ੍ਹਦੀ ਕਲਾ ਵਿੱਚ ਜੋ ਭਾਈ ਅਮਰਿਤਪਾਲ ਸਿੰਘ ਤੇ ਸੌ ਚੁੱਕ ਸਮਾਗਮ ਸੰਬੰਧੀ ਜੋ ਪੈਰਵੀ ਹੈ ਜੋ ਚਾਰਾਜੋਈ ਹੈ ਫੋਰਜੋਰ ਤਰੀਕੇ ਨਾਲ ਕੀਤੀ ਜਾ ਰਹੀ ਹੈ ਤੇ ਛੇਤੀ ਸਾਰੇ ਜਿਹੜੇ ਇਹ ਕੰਮ ਨੇ ਸੰਪੂਰਨ ਹੋਣਗੇ ਕੌਮ ਨੂੰ ਬੇਨਤੀ ਹੈ ਆਪਾਂ ਕਿਸੇ ਵੀ ਦੁਚਿੱਤੀ ਵਾਲੀਆਂ ਗੱਲਾਂ ਦੇ ਵਿੱਚ ਜਾਂ ਅਫਵਾਹਾਂ ਉੱਪਰ ਯਕੀਨ ਨਹੀਂ ਕਰਨਾ ਤੇ ਬਾਕੀ ਜਿਹੜੇ ਸਾਰੇ ਸਿੰਘਾਂ ਦੀ ਯੂਐਨਐਸਏ ਬਾਬਤ ਅਤੇ ਦੂਸਰੇ ਕੇਸਾਂ ਦੇ ਜਿਹੜੇ ਬਾਰੇ ਜਿਹੜੀ ਪੈਰਵੀ ਹੈ ਉਹ ਵੀ ਜੀ